ਇੱਕ ਪਾਸੇ ਭਾਰੀ ਮੀਂਹ ਕਰਕੇ ਡੈਮਾਂ 'ਚ ਪਾਣੀ ਦਾ ਪੱਧਰ ਵੱਧ ਰਿਹਾ, ਦੂਸਰੇ ਪਾਸੇ ਮੈਦਾਨੀ ਖੇਤਰਾਂ 'ਚ ਹੜ੍ਹ ਵਾਲੀ ਸਥਿਤੀ ਪੈਦਾ ਹੋ ਰਹੀ ਆ। ਜੇ ਪਾਣੀ ਜ਼ਿਆਦਾ ਛੱਡਿਆ ਜਾਂਦਾ ਤਾਂ ਨੁਕਸਾਨਦੇਹ ਹੁੰਦਾ ਦਰਿਆਵਾਂ ਦੇ ਕਿਨਾਰੇ ਵਸਦੇ ਲੋਕਾਂ ਦੇ ਲਈ। ਪਰ ਇਸ ਜ਼ਿਆਦਾ ਮੀਂਹ ਪੈਣ ਕਾਰਨ ਪਾਵਰਕਾਮ ਨੂੰ ਬਹੁਤ ਸਾਹ ਆਇਆ। ਪੰਜਾਬ ਦੇ ਵਿੱਚ ਬਿਜਲੀ ਦੀ ਖਪਤ ਮਤਲਬ ਜਿਹੜੀ ਹੈਗੀ ਆ, ਉਹ 'ਚ ਕਮੀ ਆਈ ਹੈ। ਮੰਗ 'ਚ ਨਹੀਂ ਕਮੀ ਆਈ, ਮੰਗ ਪਿਛਲੇ ਸਾਲਾਂ ਦੇ ਮੁਕਾਬਲੇ ਵੱਧ ਰਹੀ ਹੈ, ਪਰ ਇਸ ਮੀਂਹ ਦੇ ਚੱਲਦਿਆਂ ਖਪਤ 'ਚ ਕਮੀ ਆਈ ਹੈ। ਸੋ ਇਸ ਗੱਲ ਨੂੰ ਵੀ ਸਾਨੂੰ ਧਿਆਨ 'ਚ ਰੱਖਣਾ ਪੈਣਾ ਕਿ ਮੰਗ ਦਾ ਵਧਣਾ, ਉਹਦੇ ਕਈ ਕਾਰਨ ਹੁੰਦੇ ਨੇ ਤੇ ਖਪਤ ਦੀ ਕਮੀ, ਉਹਦੇ ਵਿੱਚ ਮੌਸਮ ਬਹੁਤ ਸਹਾਈ ਹੁੰਦਾ। ਸੋ ਪਾਵਰਕਾਮ ਲਈ ਕਹਿੰਦੇ ਜੀ ਇਹ ਬਰਸਾਤੀ ਮੌਸਮ, ਲਗਾਤਾਰ ਮੀਂਹ ਦਾ ਵਰ੍ਹਨਾ ਕਹਿੰਦੇ ਜੀ ਰਾਹਤ ਦੇ ਰਿਹਾ ਉਹਨਾਂ ਨੂੰ, ਸਾਹ ਦੇ ਰਿਹਾ। ਪਿਛਲੇ ਸਾਲ ਦੇ ਮੁਕਾਬਲੇ ਬਿਜਲੀ ਦੀ ਖਪਤ 'ਚ ਕਮੀ ਆਈ ਆ। ਮੈਂ ਪੂਰੀ ਰਿਪੋਰਟ ਦੇਖ ਰਿਹਾ ਸੀਗਾ, ਕਹਿੰਦੇ ਵੀ ਇਸ ਵਾਰ ਗੁਆਂਢੀ ਰਾਜ ਹਿਮਾਚਲ ਪ੍ਰਦੇਸ਼ ਸਣੇ ਕਈ ਸੂਬਿਆਂ ਦੇ ਵਿੱਚ ਭਾਰੀ ਮੀਂਹ ਦਾ ਅਸਰ ਵੀ ਪੰਜਾਬ ਦੇ ਬਿਜਲੀ ਵਿਭਾਗ ਤੇ ਵੀ ਦੇਖਣ ਨੂੰ ਮਿਲ ਰਿਹਾ। ਤੇ ਬੇਸ਼ੱਕ ਖਤਰੇ ਦੇ ਨਿਸ਼ਾਨ ਤੋਂ ਉੱਪਰ ਨਦੀਆਂ, ਨਾਲੇ, ਦਰਿਆ ਵਗ ਰਹੇ ਨੇ, ਪਰ ਬਰਸਾਤੀ ਮੌਸਮ ਦੇ ਚੱਲਦਿਆਂ ਪਾਵਰਕਾਮ ਨੂੰ ਕਹਿੰਦੇ ਵੱਡੀ ਰਾਹਤ ਦੇਖਣ ਨੂੰ ਮਿਲੀ ਹੈ। ਇਸ ਦੀ ਬਿਜਲੀ ਦੀ ਖਪਤ ਦੇ ਵਿੱਚ ਕਹਿੰਦੇ ਜੀ ਕਮੀ ਦਰਜ ਕੀਤੀ ਗਈ ਹੈ, ਖਪਤ ਘੱਟ ਹੋਈ ਹੈ। ਜੇਕਰ ਅੰਕੜਿਆਂ ਦਾ ਮਿਲਾਨ ਮੈਂ ਕਰਕੇ ਦੇਖਾਂ, ਕਹਿੰਦੇ ਜੀ ਲੰਘੇ ਵਰ੍ਹੇ, ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਬਿਜਲੀ ਦੀ ਖਪਤ ਘੱਟ ਹੋ ਰਹੀ ਹੈ। ਸਾਲ 2024-25 ਦੇ ਅਪ੍ਰੈਲ ਮਹੀਨੇ ਵਿੱਚ ਬਿਜਲੀ ਦੀ ਖਪਤ 4592 ਮਿਲੀਅਨ ਯੂਨਿਟ ਹੋਈ ਸੀ। 2024-25 ਦੇ ਅਪ੍ਰੈਲ ਮਹੀਨੇ 'ਚ ਬਿਜਲੀ ਦੀ ਖਪਤ 4592 ਯੂਨਿਟ ਹੋਈ ਸੀ, ਜੋ ਕਿ 25-26 ਵਿੱਚ 5233 ਹੋਈ। ਅਪ੍ਰੈਲ ਦੇ ਵਿੱਚ ਮੀਂਹ ਨਹੀਂ ਸੀਗੇ, ਤਾਂ ਪਿਛਲੀ ਵਾਰ ਨਾਲੋਂ ਬਿਜਲੀ ਦੀ ਖਪਤ ਵੱਧ ਗਈ। ਇਸੇ ਤਰ੍ਹਾਂ ਸਾਲ 2024-25 ਦੇ ਮਈ ਮਹੀਨੇ 'ਚ ਬਿਜਲੀ ਦੀ ਖਪਤ 7230 ਮਿਲੀਅਨ ਯੂਨਿਟ ਸੀ, ਜਿਹੜੀ 25-26 ਚ ਆ ਕੇ 6604 ਹੋਈ। ਅਪ੍ਰੈਲ 'ਚ ਜੇ ਵੱਧ ਸੀ ਤਾਂ ਮਈ 'ਚ ਆ ਕੇ ਪਿਛਲੇ ਸਾਲ ਦੇ ਮੁਕਾਬਲੇ ਘਟੀ। ਇਹਦਾ ਮਤਲਬ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਮਈ 'ਚ ਗਰਮੀ ਘੱਟ ਸੀ, ਜਿਹਦਾ ਨਤੀਜਾ ਇਹ ਖਪਤ ਘਟੀ ਬਿਜਲੀ ਦੀ। ਇਸੇ ਤਰ੍ਹਾਂ ਫਿਰ ਕਹਿੰਦੇ ਜੀ ਜੇ ਆਪਾਂ ਅੱਗੇ ਆ ਜਾਈਏ 25-26 ਦੇ ਵਿੱਚ 6608 ਵਿੱਚ, ਤੇ ਜੂਨ 2024-25 ਚ ਜੂਨ ਮਹੀਨੇ ਚ 8772 ਮਿਲੀਅਨ, ਪੀਕ ਤੇ ਹੁੰਦੀ ਹੈ ਗਰਮੀ ਜੂਨ ਮਹੀਨੇ 'ਚ, ਤੇ ਉਹਦਾ ਨਤੀਜਾ ਕਹਿੰਦੇ 2024-25 ਦੇ ਜੂਨ ਮਹੀਨੇ 'ਚ 8722 ਮਿਲੀਅਨ ਯੂਨਿਟ ਬਿਜਲੀ ਦੀ ਖਪਤ ਹੋਈ। ਪਰ 25-26 ਦੇ ਵਿੱਚ ਇਸ ਮਹੀਨੇ 'ਚ 9156, ਪੀਕ ਤੇ ਗਈ ਫਿਰ ਜੂਨ 'ਚ। ਮਤਲਬ ਜੇ ਪਿਛਲੇ ਸਾਲ ਜੂਨ ਮਹੀਨੇ 'ਚ 8700 ਤੋਂ ਵੱਧ ਮਿਲੀਅਨ ਯੂਨਿਟ ਸੀਗੇ, ਤਾਂ ਇਸ ਵਾਰ 9100 ਤੋਂ ਵੱਧ ਮਿਲੀਅਨ ਯੂਨਿਟ ਦੀ ਖਪਤ ਹੋਈ। ਪਰ ਹੁਣ ਜੂਨ ਤੋਂ ਬਾਅਦ ਫਿਰ ਜੁਲਾਈ ਚ ਆ ਕੇ ਮਤਲਬ ਕਿ ਰਾਹਤ ਵਾਲੀ ਖਬਰ ਆ ਗਈ ਕਿ ਹਾਂ ਵੀ ਮੀਂਹ ਆ ਗਿਆ।
ਹੁਣ ਜੇ ਆਪਾਂ ਅੱਗੇ ਆ ਜਾਈਏ ਜੀ, ਜੁਲਾਈ ਮਹੀਨੇ 2024-25 ਦੇ ਜੁਲਾਈ ਮਹੀਨੇ 'ਚ 10,280 ਮਿਲੀਅਨ ਯੂਨਿਟ ਸੀ ਪਿਛਲੇ ਸਾਲ। ਘੱਟ ਮੀਂਹ ਦਾ ਅਸਰ, ਗਰਮੀ ਦਾ ਕਹਿਰ। ਸੋ ਜੁਲਾਈ ਮਹੀਨੇ 'ਚ ਪਿਛਲੇ ਸਾਲ ਕਹਿੰਦੇ 10,280 ਮਿਲੀਅਨ ਯੂਨਿਟ ਸੀ, ਜਦੋਂ ਕਿ ਜੁਲਾਈ ਦੇ ਇਸ ਸਾਲ ਬਰਸਾਤਾਂ ਦੌਰਾਨ ਬਿਜਲੀ ਦੀ ਖਪਤ ਘਟ ਕੇ 9594 ਆ ਗਈ। ਪਿਛਲੇ ਸਾਲ ਦੇ ਮੁਕਾਬਲੇ 10,280 ਤੋਂ ਘਟ ਕੇ 9594 ਆ ਗਈ ਕਹਿੰਦੇ। ਇਸੇ ਤਰ੍ਹਾਂ ਜੁਲਾਈ ਦੇ ਮਹੀਨੇ ਵਿੱਚ ਬਿਜਲੀ ਦੀ ਖਪਤ 7% ਘੱਟ ਹੋਈ, ਬਹੁਤ ਹੁੰਦੀ ਹੈ 7%, ਜਿਸ ਨਾਲ ਪਾਵਰਕਾਮ ਨੂੰ ਖਾਸੀ ਰਾਹਤ ਮਿਲੀ। ਪਾਵਰਕਾਮ ਨੂੰ ਜ਼ਿਆਦਾ ਮੀਂਹ ਪੈਣ ਕਾਰਨ ਜਿੱਥੇ ਰਾਹਤ ਮਿਲੀ ਹੈ, ਸਗੋਂ ਵਿੱਤੀ ਭਾਰ ਵੀ ਉਹਦਾ ਕਹਿੰਦੇ ਘਟਦਾ। ਫਿਰ ਉਹਨੂੰ ਖਰੀਦ ਦੇ ਵਿੱਚ ਜਿਹੜੀ ਬਾਹਰੋਂ ਖਰੀਦਣੀ ਪੈਂਦੀ ਹੈ, ਐਮਰਜੈਂਸੀ ਖਰੀਦਣੀ ਪੈਂਦੀ ਹੈ, ਮਹਿੰਗੀ ਖਰੀਦਣੀ ਪੈਂਦੀ ਹੈ। ਜੇਕਰ ਅਗਸਤ ਮਹੀਨੇ ਵੀ ਚੰਗਾ ਮੀਂਹ ਪੈਂਦਾ ਤਾਂ ਪਾਵਰਕਾਮ ਦੇ ਖਰੀਦ ਬਿੱਲ 'ਚ ਵੀ ਕਮੀ ਆ ਸਕਦੀ ਹੈ। ਸੋ ਖਪਤ 'ਚ ਵੀ ਕਮੀ ਆਉਂਦੀ ਹੈ, ਖਰੀਦ ਬਿੱਲ 'ਚ ਵੀ, ਉਹਦੇ ਨਾਲ ਰਾਹਤ ਬਈ ਸਬਸਿਡੀ ਦੇਣੀ ਪੈਂਦੀ ਹੈ, ਸਰਕਾਰ ਉਸ ਮਾਮਲੇ 'ਚ ਭਰ ਨਹੀਂ ਪਾ ਰਹੀ, ਪਾਵਰਕਾਮ ਵੀ ਨੁਕਸਾਨਦੇਹ ਹੈ, ਸਾਡਾ ਟਰਾਂਸਪੋਰਟ ਵਾਲੇ ਵੀ, PRTC Punbus ਉਹਨੂੰ ਵੀ ਨਹੀਂ ਅਦਾਇਗੀ ਹੋ ਪਾ ਰਹੀ ਮੁਫਤ ਬੱਸ ਸਫ਼ਰ ਵਾਲੀ, ਉੱਥੇ ਵੀ ਮਾਮਲਾ ਪੇਚ ਫੜਿਆ। ਸੋ ਘੱਟੋ ਘੱਟ ਇੰਨੀ ਕੁ ਰਾਹਤ ਪਾਵਰਕਾਮ ਨੂੰ ਮਿਲਦੀ ਹੈ ਕਿ ਹੁਣ ਜੁਲਾਈ ਮਹੀਨੇ 'ਚ, ਜੇਕਰ ਅਗਸਤ ਮਹੀਨੇ 'ਚ ਵੀ ਮੌਸਮ ਇਸ ਤਰ੍ਹਾਂ ਰਹਿੰਦਾ, 20 ਕੁ ਦਿਨ ਵੀ ਇਸ ਤਰ੍ਹਾਂ ਵੀ ਲੰਘ ਜਾਂਦੇ ਨੇ, ਤਾਂ ਉਹਦੀ ਖਰੀਦ ਬਿੱਲ ਦੇ ਵਿੱਚ ਵੀ ਕਟੌਤੀ ਆਊਗੀ ਤੇ ਖਪਤ 'ਚ ਵੀ ਕਮੀ ਆਊਗੀ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਾਡੀ ਮੰਗ 'ਚ ਕਮੀ ਆ ਗਈ। ਮੰਗ ਦੇ ਵਿੱਚ ਵੱਖਰਾ ਪਹਿਲੂ ਹੈ। ਕਹਿੰਦੇ ਪਾਵਰਕਾਮ ਕੋਲ ਦਰਜ ਅੰਕੜਿਆਂ ਮੁਤਾਬਕ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਜ਼ਿਆਦਾ ਗਰਮੀ ਹੋਣ ਅਤੇ ਬਿਜਲੀ ਕਨੈਕਸ਼ਨਾਂ ਦੀ ਗਿਣਤੀ 'ਚ ਵਾਧਾ ਹੋਣ ਕਾਰਨ, ਇਹ ਵੀ ਕਾਰਨ ਹੈ। ਹੁਣ ਇੱਥੇ ਤਾਂ ਹੋਰ ਅਜੇ 65,000 ਏਕੜ ਖਰੀਦ ਕੇ ਕਹਿੰਦੇ ਜੀ ਨਵੀਆਂ ਕਲੋਨੀਆਂ ਵਸਾਉਣੀਆਂ। ਸੋ ਜਿੰਨੇ ਘਰ ਨਵੇਂ ਬਣਨਗੇ, ਜਿੰਨੇ ਫਲੈਟ ਨਵੇਂ ਬਣਨਗੇ, ਜਿੰਨੇ ਮੀਟਰ ਨਵੇਂ ਲੱਗਣਗੇ, ਸੋ ਉਹ ਇੱਕ ਪਹਿਲੂ ਵੀ ਹੈਗਾ। ਸੋ ਬਿਜਲੀ ਦੇ ਕਨੈਕਸ਼ਨਾਂ 'ਚ ਲਗਾਤਾਰ ਵਾਧਾ ਤੇ ਗਰਮੀ, ਇਹ ਦੋ ਚੀਜ਼ਾਂ ਫਿਰ ਬਿਜਲੀ ਦੀ ਮੰਗ ਵਧਾਉਂਦੀਆਂ। ਕਹਿੰਦੇ ਪਿਛਲੇ ਸਾਲ ਦੇ ਮੁਕਾਬਲੇ ਬਿਜਲੀ ਦੀ ਮੰਗ ਵਿੱਚ ਵਾਧਾ ਦਰਜ ਕੀਤਾ ਗਿਆ। ਸਾਲ 2024-25 ਵਿੱਚ ਬਿਜਲੀ ਦੀ ਮੰਗ 10,000 ਮੈਗਾਵਾਟ ਦੀ ਸੀ, ਜਿਹੜੀ ਕਿ 25-26 ਦੇ ਵਿੱਚ ਇਸ ਵਾਰ ਇਹ ਮੰਗ 11,276 ਮੈਗਾਵਾਟ ਦਰਜ ਕੀਤੀ ਗਈ, ਜਦਕਿ 2024-25 ਦੇ ਮਈ ਮਹੀਨੇ 'ਚ 14,519 ਮੈਗਾਵਾਟ ਤੇ ਇਸ ਸਾਲ ਜੀ 14,240 ਮੈਗਾਵਾਟ। ਪਿਛਲੇ ਵਾਰ ਦੇ ਮੁਕਾਬਲੇ ਫਿਰ ਵੀ ਥੋੜ੍ਹੀ ਜਿਹੀ ਘੱਟ ਹੈ ਮਈ ਮਹੀਨੇ 'ਚ। 2024-25 ਜੂਨ ਮਹੀਨੇ 'ਚ 16,000 ਤੋਂ ਉੱਪਰ ਮੈਗਾਵਾਟ ਇਸ ਸਾਲ ਤੇ 16,794 ਤੋਂ ਵੱਧ, ਪਿਛਲੇ ਸਾਲ ਨਾਲੋਂ ਵੀ ਵੱਧ। ਇਸ ਸਾਲ ਜੂਨ ਦੇ ਵਿੱਚ 16,794 ਮੈਗਾਵਾਟ, ਜਦੋਂ ਕਿ ਪਿਛਲੇ ਸਾਲ 16,000 ਮੈਗਾਵਾਟ ਸੀ ਲਗਭਗ। ਸੋ ਕਰੀਬ ਕਰੀਬ 794 ਮੈਗਾਵਾਟ ਪਿਛਲੀ ਵਾਰ ਨਾਲੋਂ ਵੱਧ ਮੰਗ ਹੋਈ। ਜੁਲਾਈ 2024-25 16,037 ਮੈਗਾਵਾਟ ਸੀ ਤੇ ਇਸ ਸਾਲ ਜੁਲਾਈ ਮਹੀਨੇ ਵਿੱਚ ਮੰਗ 17,160 ਮੈਗਾਵਾਟ ਤੱਕ ਗਈ।
ਸੋ ਬਿਜਲੀ ਦੀ ਮੰਗ ਲਗਾਤਾਰ ਵੱਧ ਰਹੀ ਆ, ਪਰ ਇਹ ਮੀਂਹ ਦੇ ਕਰਕੇ ਖਪਤ ਘਟਦੀ ਆ, ਤੇ ਜਦੋਂ ਖਪਤ ਘਟਦੀ ਆ ਤਾਂ ਉਹਦੇ ਨਾਲ ਬਿਜਲੀ ਦੀ ਜਿਹੜੀ ਖਰਚ ਬਿੱਲ ਹੈ ਉਹ 'ਚ ਵੀ, ਮਤਲਬ ਕਿ ਜਿਹੜਾ ਖਰੀਦ ਬਿੱਲ ਹੈ ਉਹ 'ਚ ਵੀ ਕਟੌਤੀ ਹੁੰਦੀ ਹੈ। ਸੋ ਪਾਵਰਕਾਮ ਦੇ ਲਈ ਇਹ ਮੀਂਹ ਰਾਹਤ ਭਰਿਆ, ਜਦੋਂ ਕਿ ਆਮ ਲੋਕਾਂ ਦੇ ਲਈ, ਹੈ ਨਾ, ਸਾਡੇ ਇਸ ਸਿਸਟਮ ਦੇ ਲਈ, ਆਵਾਮ ਦੇ ਲਈ ਕਿਤੇ ਨਾ ਕਿਤੇ ਖਤਰੇ ਭਰਿਆ ਹੈਗਾ। ਹਾਂ, ਇਹਨਾਂ ਹੀ ਪਾਣੀਆਂ ਨੂੰ ਲੈ ਕੇ ਇੱਕ ਹੋਰ ਨਵਾਂ ਪਹਿਲੂ ਉੱਭਰ ਕੇ ਸਾਹਮਣੇ। ਆਪਾਂ ਬਰਸਾਤ ਦੇ ਹਵਾਲੇ ਨਾਲ ਗੱਲ ਕਰੀਏ ਜੀ ਕਿ ਜਦੋਂ ਹੜ੍ਹ ਵਰਗੀ ਸਥਿਤੀ ਬਣ ਗਈ ਤਾਂ ਉੱਧਰਲੇ ਫਾਟਕ ਖੋਲ੍ਹ ਦਿਓ, ਪਾਕਿਸਤਾਨ ਨੂੰ ਪਾਣੀ ਚਲਾ ਗਿਆ ਜੀ। ਇਹਦੇ ਨਾਲ ਸੰਬੰਧਿਤ ਇੱਕ ਹੋਰ ਪਹਿਲੂ ਗੰਭੀਰ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ, ਜਿਹੜਾ ਪਾਣੀ ਪਾਕਿਸਤਾਨ ਵਾਲੇ ਪਾਸਿਓਂ ਘੁੰਮ ਕੇ ਪੰਜਾਬ ਚ ਆਉਂਦਾ ਬਾਰਡਰ ਵਾਲੇ ਏਰੀਆ ਦੇ ਵਿੱਚ, ਕਿ ਪਹਿਲਾਂ ਕੁਝ ਸਾਡੇ ਵਾਲੇ ਏਰੀਆ 'ਚ ਹੋ ਕੇ ਪਾਕਿਸਤਾਨ ਚਲਾ ਗਿਆ, ਫਿਰ ਇੱਧਰੋਂ ਆ ਗਿਆ ਜਾਂ ਪਾਕਿਸਤਾਨ ਤੋਂ ਹੋ ਕੇ ਇੱਧਰ ਆਉਂਦਾ, ਕਹਿੰਦੇ ਜੀ ਉਹ ਇੰਨਾ ਪ੍ਰਦੂਸ਼ਿਤ ਹੋ ਕੇ ਆਉਂਦਾ, ਉਹਦੇ ਨਾਲ ਬਿਮਾਰੀਆਂ ਫੈਲਦੀਆਂ। ਠੀਕ ਹੈ, ਉਹਨਾਂ ਦਾ ਪਾਣੀ ਪ੍ਰਦੂਸ਼ਿਤ ਸਾਨੂੰ ਦਿਖਦਾ ਹੈ, ਮੈਂ ਕਹਿੰਦਾ ਹੈਗਾ ਤਾਂ ਉਹਦੇ ਤੇ ਐਕਸ਼ਨ ਦੀ ਵੀ ਲੋੜ ਹੈ, ਪਰ ਜਨਾਬ ਪਾਣੀ ਆਪਣੇ ਵੀ ਪ੍ਰਦੂਸ਼ਿਤ ਹੈ, ਗੱਲ ਉਹਦੇ ਤੇ ਵੀ ਗੌਰ ਕਰਨਾ। ਅਸਲ 'ਚ ਹੈ ਕੀ, ਮੁੱਖ ਮੰਤਰੀ ਭਗਵੰਤ ਮਾਨ ਹੋਰੀ ਮੁਹੱਲਾ ਕਲੀਨਿਕਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਕਿ ਜੀ ਮੁਹੱਲਾ ਕਲੀਨਿਕਾਂ 'ਚ ਵਾਧਾ ਹੋ ਗਿਆ, ਅਸੀਂ 200 ਹੋਰ ਆਮ ਆਦਮੀ ਕਲੀਨਿਕ ਖੋਲ੍ਹਣ ਜਾ ਰਹੇ ਨੇ, ਇਹ ਗਿਣਤੀ ਜੀ 881 ਹੋ ਗਈ, ਹੈ ਨਾ। ਹੁਣ ਆ ਕੁੱਤੇ ਦੇ, ਬਾਂਦਰ ਦੇ, ਹੈ ਨਾ, ਇਹਨਾਂ ਦੇ ਵੱਢਣ ਦੇ ਜਿਹੜੇ ਟੀਕੇ ਨੇ ਜਾਂ ਸੱਪ ਵਗੈਰਾ ਦੇ ਵੱਢਣ ਦੇ ਟੀਕੇ ਨੇ, ਉਹ ਵੀ ਜੀ ਉੱਥੇ ਮੁਹੱਲਾ ਕਲੀਨਿਕਾਂ 'ਚ ਮਿਲ ਜਾ ਕਰਨਗੇ। ਇਸ ਤਰ੍ਹਾਂ ਦੀ ਵੀ ਉਹਨਾਂ ਨੇ ਗੱਲ ਕੀਤੀ, ਪਰ ਉਹਨਾਂ ਨੇ ਨਾਲ ਹੀ ਇਹ ਵੀ ਗੱਲ ਕੀਤੀ ਕਿ ਜਿਹੜਾ ਬਾਰਡਰ ਖੇਤਰ ਆ, ਉਸ ਖੇਤਰ ਦੇ ਵਿੱਚ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਪਾਣੀ ਆਉਂਦਾ, ਕਹਿੰਦੇ ਜੀ ਉਹ ਪਾਣੀ ਪ੍ਰਦੂਸ਼ਿਤ ਪਾਣੀ ਹੈ, ਜਿਹਦੇ ਕਾਰਨ ਸਾਡੇ ਲੋਕਾਂ ਨੂੰ ਚਮੜੀ ਦੇ ਰੋਗ, ਕੈਂਸਰ, ਕਾਲਾ ਪੀਲੀਆ, ਮੱਦਬੁੱਧੀ ਬੱਚੇ, ਇਹ ਸਾਰਾ ਕੁਝ। ਜਦੋਂ ਕਿ ਅਬੋਹਰ ਫਾਜ਼ਿਲਕਾ ਦੇ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਕਿਸੇ ਸਮੇਂ ਐਮਪੀ ਹੁੰਦਿਆਂ ਸਵਾਲ ਖੜ੍ਹੇ ਕਰਦੇ ਰਹੇ ਨੇ, ਤੇ ਉਹਨਾਂ ਪਿੰਡਾਂ ਦਾ ਅਸੀਂ ਵੀ ਦੌਰਾ ਕੀਤਾ ਤੇ ਉੱਥੇ ਸਥਿਤੀ ਬਹੁਤ ਤਣਾਅ ਵਾਲੀ ਹੈ। ਪੀਣ ਵਾਲਾ ਪਾਣੀ ਧਰਤੀ ਹੇਠਲਾ ਪਾਣੀ ਪੀਣ ਲਾਇਕ ਨਹੀਂ ਹੈਗਾ, ਤੇ ਨਹਿਰੀ ਪਾਣੀ ਜਿਹੜਾ ਜਾਂਦਾ, ਬੁੱਢਾ ਦਰਿਆ ਕਿਸ ਸਥਿਤੀ 'ਚ ਹੈ, ਕਿਸ ਤਰ੍ਹਾਂ ਜ਼ਹਿਰ ਹੈ, ਕਿਸ ਤਰ੍ਹਾਂ ਉਹ 'ਚ ਕੈਮੀਕਲ ਮਿਲੇ ਨੇ, ਧਾਤਾਂ ਮਿਲੀਆਂ ਨੇ ਭਾਰੀ, ਤੇ ਉਹਦਾ ਨਤੀਜਾ ਲੋਕ ਬਿਮਾਰ ਹੋ ਰਹੇ ਨੇ, ਰੋਗੀ ਹੋ ਰਹੇ ਨੇ। ਉਹਦੇ ਉੱਤੇ ਕੰਮ ਨਹੀਂ ਕਰ ਰਹੇ ਜਨਾਬ, ਪਰ ਇੱਧਰ ਉਂਗਲ ਧਰ ਕੇ ਆਪਣਾ ਬਚਾਅ ਕਰਕੇ ਲੰਘਣਾ। ਸੀਐਮ ਨੇ ਕਿਹਾ ਕਿ ਆਮ ਆਦਮੀ ਕਲੀਨਿਕਾਂ ਵਿੱਚ ਆਉਣ ਵਾਲੀਆਂ ਮਰੀਜ਼ਾਂ ਦਾ ਡਾਟਾ ਅਸੀਂ, ਕਹਿੰਦੇ ਜੀ, ਚੈੱਕ ਕੀਤਾ ਤਾਂ ਉਹ ਤੋਂ ਸਾਨੂੰ ਪਤਾ ਲੱਗਾ ਕਿ ਬਾਰਡਰ ਏਰੀਆ ਦੀ ਸਥਿਤੀ ਚਿੰਤਾਜਨਕ ਹੈ। ਕਹਿੰਦੇ ਜਦੋਂ ਮੁਹੱਲਾ ਕਲੀਨਿਕਾਂ ਦੇ ਬਿਮਾਰੀਆਂ ਦੇ ਪਹਿਲੂ ਉਹਦੇ ਡਾਟੇ ਫਰੋਲੇ ਤਾਂ ਸਭ ਤੋਂ ਵੱਧ ਫਿਕਰਮੰਦ ਵਾਲੀ ਸਥਿਤੀ, ਕਹਿੰਦੇ ਜੀ, ਇਸ ਖੇਤਰ ਦੀ ਆਈ। ਇਸ ਇਲਾਕੇ ਦਾ ਪਾਣੀ ਬੇਹੱਦ ਖਰਾਬ ਹੈ, ਜਿਸ ਵਿੱਚ ਯੂਰੇਨੀਅਮ ਤੇ ਦੂਜੇ ਖਤਰਨਾਕ ਤੱਤ ਪਾਏ ਜਾ ਰਹੇ ਨੇ।
ਕਈ ਪਿੰਡਾਂ ਵਿੱਚ ਅਜਿਹੇ ਹਾਲਾਤ ਨੇ ਕਿ ਬੱਚਿਆਂ ਦੇ ਵਾਲ ਛੋਟੇ ਹੁੰਦੇ ਹੀ ਝੜ ਰਹੇ ਨੇ ਜਾਂ ਚਿੱਟੇ ਹੋ ਰਹੇ ਨੇ। ਕਈ ਬੱਚੇ ਮਤਲਬ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ। ਹੈਂ, ਹਰ ਘਰ 'ਚ ਵੀਲ ਚੇਅਰ ਆ ਰਹੀ ਹੈ ਕਹਿੰਦੇ। ਇਸ ਸਥਿਤੀ 'ਚ ਕਹਿੰਦੇ ਜੀ ਵਰਲਡ ਜਿਹੜੀ ਹੈਲਥ ਆਰਗੇਨਾਈਜੇਸ਼ਨ ਹੈ WHO, ਉਹਨੂੰ ਵੀ ਧਿਆਨ ਦੇਣ ਦੀ ਲੋੜ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪਾਕਿਸਤਾਨ ਤੋਂ ਹੁੰਦਾ ਹੋਇਆ ਜੋ ਪਾਣੀ ਪੰਜਾਬ 'ਚ ਆਉਂਦਾ ਉਹ ਕਾਫੀ ਪ੍ਰਦੂਸ਼ਿਤ ਹੈ ਤੇ ਬਾਰਡਰ ਏਰੀਏ 'ਚ ਇਹਨੂੰ ਲੈ ਕੇ ਬਹੁਤ ਫਿਕਰਮੰਦੀ ਵਾਲੀ ਸਥਿਤੀ ਹੈ। ਸੋ ਉਹਨਾਂ ਨੇ ਇੱਕ ਨਵਾਂ ਸਵਾਲ ਇਸ ਹਵਾਲੇ ਨਾਲ ਪੈਦਾ ਕੀਤਾ ਕਿ ਬਈ ਬਾਰਡਰ ਏਰੀਏ ਦੇ ਵਿੱਚ ਜਿਹੜੇ ਲੋਕ ਰੋਗੀ ਹੋ ਰਹੇ ਨੇ ਜਾਂ ਜਿਨ੍ਹਾਂ ਦਾ ਡਾਟਾ ਸਾਡੇ ਕੋਲ ਮੁਹੱਲਾ ਕਲੀਨਿਕਾਂ 'ਚ ਆ ਰਿਹਾ, ਉਹਦਾ ਇੱਕ ਕਾਰਨ ਇਹ ਵੀ ਹੈ ਕਿ ਉੱਥੇ ਜੀ ਮਤਲਬ ਕਿ ਪਾਣੀ ਪ੍ਰਦੂਸ਼ਿਤ ਹੋ ਕੇ ਆ ਰਿਹਾ। ਚਲੋ ਇਹ ਪਹਿਲੂ ਇਹਦਾ ਮਤਲਬ ਗੌਰ ਤਾਂ ਮੰਗਦਾ, ਪਰ ਜਨਾਬ ਪ੍ਰਦੂਸ਼ਿਤ ਜਿਹੜੀਆਂ ਸਾਡੇ ਦਰਿਆ, ਸਾਡੀਆਂ ਨਦੀਆਂ, ਸਾਡੇ ਨਾਲੇ ਨੇ ਜਾਂ ਧਰਤੀ ਹੇਠਲਾ ਪਾਣੀ ਵੀ ਅਸੀਂ ਹੁਣ ਪ੍ਰਦੂਸ਼ਿਤ ਕਰ ਲਿਆ, ਉਹਦੇ ਲਈ ਵੀ ਕਿਸੇ ਨੂੰ ਸਵਾਲ ਕਰਨਾ ਪੈਣਾ, ਉਹਦੇ ਲਈ ਵੀ ਕਿਸੇ ਨੂੰ ਪੁੱਛਣਾ ਪੈਣਾ, ਗੌਰ ਉੱਥੇ ਵੀ ਕਰਨ ਦੀ ਲੋੜ ਹੈ।